ਰੈਡੀ। ਹਰ ਸਾਲ ਹੀ ਇਹਨਾਂ ਮਹੀਨਿਆਂ ਵਿੱਚ ਕੇਵਲ ਮੌਸਮ ਹੀ ਨਹੀਂ ਬਦਲਦਾ, ਸਗੋਂ ਇਸ ਸੁਹਾਵਣੇ ਮੌਸਮ ਵਿੱਚ ਵਿਆਹ ਸ਼ਾਦੀਆਂ ਦੀ ਰੁੱਤ ਦਾ ਵੀ ਆਗਾਜ਼ ਹੁੰਦਾ ਹੈ। ਡੰਡੀ। ਮਾਪੇ ਬਹੁਤ ਚਾਵਾਂ ਨਾਲ ਆਪਣੇ ਧੀਆਂ ਪੁੱਤਰਾਂ ਨੂੰ ਸ਼ਗਨਾਂ ਦੇ ਬੰਧਨ ਵਿੱਚ ਬੱਝਦਿਆਂ ਦੇਖ ਕੇ ਅਗੰਮੀ ਖੁਸ਼ੀ ਵਿੱਚ ਖੀਵੇ ਹੁੰਦੇ ਹਨ। ਡੰਡੀ। ਜਿਸ ਮੁੰਡੇ ਕੁੜੀ ਦਾ ਵਿਆਹ ਹੁੰਦਾ ਹੈ, ਉਸ ਨੂੰ ਤਾਂ ਜੀਵਨ ਦੇ ਨਵੇਂ ਮਾਰਗ ਉੱਤੇ ਪੈਰ ਧਰਨ ਦੀ ਖੁਸ਼ੀ ਹੋਣੀ ਸੁਭਾਵਿਕ ਹੀ ਹੈ। ਡੰਡੀ। ਸਾਡੇ ਸੱਭਿਆਚਾਰ ਵਿੱਚ ਮਾਪੇ ਵੀ ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਕਰਕੇ ਆਪਣੀ ਸਮਾਜਿਕ ਜ਼ਿੰਮੇਵਾਰੀ ਤੋਂ ਮੁਕਤ ਹੋ ਕੇ ਡੂੰਘੀ ਖੁਸ਼ੀ ਦਾ ਅਨੁਭਵ ਕਰਦੇ ਹਨ। ਡੰਡੀ। ਸਹੀ ਸਮੇਂ ਉੱਤੇ ਅਤੇ ਕਿਸੇ ਚੰਗੇ ਰਿਸ਼ਤੇ ਵਿੱਚ ਕੋਈ ਧੀ ਪੁੱਤ ਬੱਝ ਜਾਵੇ ਤਾਂ ਦੋਵਾਂ ਪਰਿਵਾਰਾਂ ਲਈ ਇਸ ਤੋਂ ਵੱਡੀ ਕੋਈ ਖੁਸ਼ੀ ਨਹੀਂ ਹੋ ਸਕਦੀ। ਡੰਡੀ। ਅੱਜ ਕੱਲ੍ਹ ਧੜਾ ਧੜ ਮਠਿਆਈਆਂ ਦੇ ਡੱਬਿਆਂ ਸਮੇਤ ਵਿਆਹਾਂ ਦੇ ਰੰਗ ਬਰੰਗੇ ਸੱਦਾ ਪੱਤਰ ਆ ਰਹੇ ਹਨ। ਡੰਡੀ। ਬਾਜ਼ਾਰਾਂ ਵਿੱਚ ਵਿਆਹਾਂ ਦੀ ਖਰੀਦਦਾਰੀ ਦੀ ਇੰਨੀ ਗਹਿਮਾ ਗਹਿਮ ਹੈ ਕਿ ਗੱਡੀ ਉੱਤੇ ਤਾਂ ਕੀ, ਪੈਦਲ ਲੰਘਣਾ ਵੀ ਔਖਾ ਹੈ। ਡੰਡੀ। ਉਂਝ ਵਿਆਹਾਂ ਦੀ ਖਰੀਦੋ ਫਰੋਖਤ ਤਾਂ ਕਈ ਮਹੀਨੇ ਪਹਿਲਾਂ ਤੋਂ ਹੀ ਆਰੰਭ ਹੋ ਜਾਂਦੀ ਹੈ। ਡੰਡੀ। ਪਰ ਇਹ ਵਿਆਹ ਦੀ ਤਾਰੀਖ ਤੱਕ ਚੱਲਦੀ ਰਹਿੰਦੀ ਹੈ। ਡੰਡੀ। ਜਿੰਨੇ ਵਿਆਹ ਹੋਣ, ਬੀਬੀਆਂ ਨੇ ਉਸ ਹਿਸਾਬ ਨਾਲ ਹੀ ਨਵੇਂ ਸੂਟ ਸਿਵਾਉਣੇ ਹੁੰਦੇ ਹਨ, ਕਿਉਂਕਿ ਇੱਕ ਵਿਆਹ ਉੱਤੇ ਪਾਇਆ ਸੂਟ ਦੂਜੇ ਵਿਆਹ ਉੱਤੇ ਨਾ ਪਾਉਣ ਦਾ ਚੱਕਰ ਵੀ ਹੁੰਦਾ ਹੈ। ਡੰਡੀ। ਰੈਡੀ। ਇਸ ਰੁੱਤੇ ਵਿਸ਼ੇਸ਼ ਤੌਰ ਉੱਤੇ ਕੱਪੜਿਆਂ ਦੀਆਂ ਦੁਕਾਨਾਂ, ਟੇਲਰਾਂ, ਗਹਿਣੇ ਬਣਾਉਣ ਲਈ ਸੁਨਿਆਰਿਆਂ, ਮਠਿਆਈਆਂ ਦੀਆਂ ਦੁਕਾਨਾਂ, ਬਿਊਟੀ ਪਾਰਲਰਾਂ, ਮੈਰਿਜ ਪੈਲਸਾਂ, ਹੋਟਲਾਂ ਆਦਿ ਵਿੱਚ ਇੰਨੀ ਭੀੜ ਹੁੰਦੀ ਹੈ ਕਿ ਕਈ ਵਾਰ ਵਿਆਹ ਲਈ ਬੁਕਿੰਗ ਕਰਾਉਣੀ ਵੀ ਔਖੀ ਹੋਈ ਪਈ ਹੈ। ਡੰਡੀ। ਕਿਸੇ ਸਧਾਰਨ ਵਿਆਹ ਤੋਂ ਲੈ ਕੇ ਵੱਡੀ ਸਜ ਧਜ ਨਾਲ ਕੀਤੇ ਜਾ ਰਹੇ ਵਿਆਹ ਸ਼ਾਦੀ ਦੇ ਜਸ਼ਨ ਹੁਣ 25 ਲੱਖ ਤੋਂ ਲੈ ਕੇ 50 ਲੱਖ ਤੋਂ ਵੀ ਪਾਰ ਹੁੰਦੇ ਜਾ ਰਹੇ ਹਨ ਡੰਡੀ। ਕੁਝ ਪਰਿਵਾਰ ਕਰਜ਼ਾ ਲੈ ਕੇ ਜਾਂ ਕੋਈ ਜ਼ਮੀਨ ਜਾਇਦਾਦ ਵੇਚ ਕੇ ਇਹ ਕੰਮ ਸਿਰੇ ਚਾੜ੍ਹਦੇ ਹਨ ਡੰਡੀ। ਬਾਅਦ ਵਿੱਚ ਭਾਵੇਂ ਮਾਨਸਿਕ ਪਰੇਸ਼ਾਨੀ ਵਿੱਚ ਘਿਰੇ ਰਹਿਣ ਡੰਡੀ। ਵਿਆਹਾਂ ਸ਼ਾਦੀਆਂ ਦੀ ਇਸ ਰੁੱਤੇ ਵਿਦੇਸ਼ਾਂ ਵਿੱਚੋਂ ਵੀ ਬਹੁਤ ਸਾਰੇ ਪ੍ਰਵਾਸੀ ਵਿਆਹਾਂ ਦੇ ਜਸ਼ਨਾਂ ਵਿੱਚ ਸ਼ਾਮਲ ਹੋਣ ਲਈ ਆ ਰਹੇ ਹਨ ਡੰਡੀ। ਵਿਆਹਾਂ ਦੀ ਖਰੀਦਦਾਰੀ ਕਰਨ ਜਾਂਦੇ ਪ੍ਰਵਾਸੀਆਂ ਦੇ ਪਹਿਰਾਵੇ ਅਤੇ ਹੋਰ ਦਿੱਖ ਨੂੰ ਦੇਖ ਕੇ ਕਈ ਦੁਕਾਨਦਾਰ ਵੀ ਚੰਗੀ ਕਮਾਈ ਕਰਦੇ ਹਨ ਡੰਡੀ। ਕਈ ਵਸਤਾਂ ਦੇ ਰੇਟ ਵਧਾ ਚੜ੍ਹਾ ਕੇ ਦੱਸੇ ਜਾਂਦੇ ਹਨ ਡੰਡੀ। ਭਾਵੇਂ ਪ੍ਰਵਾਸੀ ਪੰਜਾਬੀ ਗਏ ਤਾਂ ਇੱਥੋਂ ਹੀ ਹਨ, ਪਰ ਵਿਦੇਸ਼ ਵਿੱਚ ਰਹਿ ਕੇ ਆਦਤ ਬਣ ਜਾਂਦੀ ਹੈ ਕਿ ਉਹ ਕੋਈ ਚੀਜ਼ ਖਰੀਦਣ ਸਮੇਂ ਮੁੱਲ ਭਾਅ ਦੀ ਬਹੁਤੀ ਬਹਿਸ ਨਹੀਂ ਕਰਦੇ ਡੰਡੀ। ਇਸ ਤਰ੍ਹਾਂ ਦੁਕਾਨਦਾਰਾਂ ਦੀ ਵੀ ਇਸ ਵਿਆਹ ਦੀ ਰੁੱਤ ਵਿੱਚ ਚਾਂਦੀ ਹੈ ਡੰਡੀ। ਕੱਪੜਿਆਂ ਅਤੇ ਗਹਿਣਿਆਂ ਦੀਆਂ ਦੁਕਾਨਾਂ ਉੱਤੇ ਵਿਆਹ ਸ਼ਾਦੀ ਲਈ ਲੱਖਾਂ ਦੇ ਬਿੱਲ ਬਣ ਰਹੇ ਹਨ ਡੰਡੀ। ਸੋਨੇ ਦੇ ਭਾਅ ਭਾਵੇਂ ਅਸਮਾਨੀ ਚੜ੍ਹੇ ਹੋਏ ਹਨ, ਪਰ।